ਅੱਜ ਅਸੀਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਫਰਵਾਹੀ ਪਹੁੰਚੇ ਹਾਂ, ਜਿਹੜਾ ਕਿ ਗੁਲਾਬ ਸਿੱਧੂ ਦਾ ਪਿੰਡ ਹੈਗਾ। ਗੁਲਾਬ ਸਿੱਧੂ ਪੰਜਾਬੀ ਲੋਕਾਂ ਦੇ ਇੱਕ ਮਸ਼ਹੂਰ ਗਾਇਕ ਆ, ਜਿਹੜੇ ਬੱਚੇ ਨਾ ਉਹਦੇ ਬਹੁਤ ਵਧੀਆ ਗੀਤ ਸੁਣਦੇ ਨੇਗੇ। ਉਹ ਆਪਣੇ ਪਿੰਡ ਨਾ ਗਰੀਬ ਲੜਕੀਆਂ ਦੇ ਵਿਆਹ ਕਰ ਰਹੇ ਨੇ। ਆ ਦੇਖੋ, ਟੈਂਟ ਵਗੈਰਾ ਲੱਗ ਰਹੇ ਨੇ। ਸਾਨੂੰ ਇੱਥੇ ਇੱਕ ਵੀਰ ਮਿਲਿਆ, ਉਹ ਕਹਿੰਦਾ ਵੀ ਮੈਂ ਗੁਲਾਬ ਸਿੱਧੂ ਨਾ ਜਿਹੜਾ ਮੇਰੇ ਤੋਂ ਕਹਿੰਦਾ ਸਿੱਖਦਾ ਰਿਹਾ, ਤੇ ਬਾਈ ਨਾਲ ਗੱਲ ਕਰਵਾਉਣੇ ਆ। ਸਭ ਤੋਂ ਪਹਿਲਾਂ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਕੀ ਨਾਮ ਆ ਵੀਰੇ ਆਪਣਾ?
ਚਰਨਜੀਤ ਸਿੰਘ ਜੀ।
ਚਰਨ ਸਿੰਘ। ਅੱਛਾ, ਕੋਈ ਗੀਤ ਸੁਣਾਓ, ਕੋਈ ਆਪਦਾ ਮਕਬੂਲ ਗੀਤ ਜਿਹੜਾ ਤੁਸੀਂ ਜਿਹੜਾ ਤੁਹਾਡੇ ਯਾਦ ਹੋਵੇ।
ਸੁਣਾ ਦਾਂਗੇ ਜੀ।
ਸੁਣਾਓ।
ਲੋਕ ਤੱਥ ਜੀ।
ਲੋਕ ਤਾਂ ਸੁਣਾਓ।
ਹੋ ਕਾਲੀ ਲੈਤੀ ਗੱਡੀ ਕਾਲੀਆਂ ਨੇ ਐਨਕਾਂ, ਹੋ ਕਾਲੀ ਲੈਤੀ ਗੱਡੀ ਕਾਲੀਆਂ ਨੇ ਐਨਕਾਂ, ਓਏ ਹੱਕ ਦੀ ਕਮਾਈ ਕੀਤੀਆਂ ਨੇ ਮਿਹਨਤਾਂ, ਓਏ ਹੱਕ ਦੀ ਕਮਾਈ ਕੀਤੀਆਂ ਨੇ ਮਿਹਨਤਾਂ, ਹੋ ਬਿਨਾਂ ਪੀਤੇ ਪਿੱਗ ਦਾ ਸਰੂਰ ਹੋ ਗਿਆ, ਜੱਟ ਦਿੱਲੀ ਤੱਕ ਗੋਰੀਏ ਮਸ਼ਹੂਰ ਹੋ ਗਿਆ, ਨੀ ਜੱਟ ਦਿੱਲੀ ਤੱਕ ਗੋਰੀਏ ਮਸ਼ਹੂਰ ਹੋ ਗਿਆ। ਉਹ ਖਾਲੀ ਹੱਥ ਜਾਈਏ ਨਾ ਕਦੇ ਵੀ ਰਾਤ ਨੂੰ, ਉਹ ਖਾਲੀ ਹੱਥ ਜਾਈਏ ਨਾ ਕਦੇ ਵੀ ਰਾਤ ਨੂੰ, ਉਹ ਟਿਚਰ ਨਾ ਕਰੀਏ ਮਰਾਸੀ ਜਾਤ ਨੂੰ, ਉਹ ਟਿਚਰ ਨਾ ਕਰੀਏ ਮਰਾਸੀ ਜਾਤ ਨੂੰ, ਤੇਰਾ ਸ਼ਹਿਰ ਨੀ ਬਠਿੰਡਾ ਕਿਹੜਾ ਦੂਰ ਹੋ ਗਿਆ, ਜੱਟ ਦਿੱਲੀ ਤੱਕ ਗੋਰੀਏ ਮਸ਼ਹੂਰ ਹੋ ਗਿਆ, ਨੀ ਜੱਟ ਦਿੱਲੀ ਤੱਕ ਗੋਰੀਏ ਮਸ਼ਹੂਰ ਹੋ ਗਿਆ। ਉਹ ਚੰਦ ਦੀ ਡੱਬੀ ਦੇ ਵਿੱਚ ਕਾਲਾ ਮਾਲ ਨੀ, ਉਹ ਚੰਦ ਦੀ ਡੱਬੀ ਦੇ ਵਿੱਚ ਕਾਲਾ ਮਾਲ ਨੀ, ਬੀਕਾਨੇਰ ਘੁੰਮੇ ਸਾਡੀ ਨਿੱਤ ਥਾਰ ਨੀ, ਉਹ ਬੀਕਾਨੇਰ ਘੁੰਮੇ ਸਾਡੀ ਨਿੱਤ ਥਾਰ ਨੀ, ਸੀਸਾ ਟੁੱਟ ਕੇ ਗੱਡੀ ਦਾ ਚੂਰੋ ਚੂਰ ਹੋ ਗਿਆ, ਜੱਟ ਦਿੱਲੀ ਤੱਕ ਗੋਰੀਏ ਮਸ਼ਹੂਰ ਹੋ ਗਿਆ, ਨੀ ਜੱਟ ਦਿੱਲੀ ਤੱਕ ਗੋਰੀਏ ਮਸ਼ਹੂਰ ਹੋ ਗਿਆ।
ਬਾਈ ਦੀ ਆਵਾਜ਼ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।